ਸਤਨਾਮ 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 ਸ੍ਰੀ waheguru ਜੀਓ। ਹਮ ਸੰਤਨ ਕੀ ਰਹਿਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਸੰਤ ਹਮਾਰੇ ਓਟ ਸਤਾਣੇ, ਸੰਤ ਹਮਾਰਾ ਗਹਿਣਾ। ਹਮ ਸੰਤਨ ਸੋ ਬਨਵਾਏ, ਪੂਰਬ ਲਿਖਿਆ ਪਾਏ, ਏ ਮਨ ਤੇਰਾ ਭਾਏ। ਉਹ ਤੂੰ ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਤੇਰਾ ਸਫਲਾ ਹੋ ਜਾਏਗਾ। ਸੰਤਾਂ ਨੂੰ ਬਣਾ ਲੈ, ਜੀਵਨ ਤੇਰਾ ਸਫਲਾ ਹੋ ਜਾਏਗਾ।
ਨੂੰ ਬਣਾ ਲੈ ਗਹਿਣਾ, ਜੀਵਨ ਤੇਰਾ ਸਫਲਾ ਹੋ ਜੂਗਾ। ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਤੇਰਾ ਸਫਲਾ ਹੋ ਜਾਏਗਾ। ਜੀਵਨ ਤੇਰਾ ਸਫਲਾ ਹੋ ਜਾਏਗਾ। ਜੀਵਨ ਤੇਰਾ ਸਫਲਾ ਹੋ ਜਾਏਗਾ।
ਸੰਤਾਂ ਨੂੰ ਬਣਾ ਲੈ ਗਹਿਣਾ, ਬਣਾ ਲੈ ਗਏ, ਜੀਵਨ ਤੇਰਾ ਸਫਲਾ ਹੋ ਜਾਏਗਾ। ਸੰਤਾਂ ਨੂੰ ਬਣਾ, ਜੀਵਨ ਤੇਰਾ ਸਫਲਾ ਹੋ ਜਾਏਗਾ।
ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਤੇਰਾ ਸਫਲਾ ਹੋ ਜਾਏਗਾ। ਨੀ ਤੂੰ ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਤੇਰਾ ਸਫਲਾ ਹੋ ਜਾਏਗਾ। ਜੀਵਨ ਤੇਰਾ ਸਫਲਾ ਹੋ ਜਾਏਗਾ।
ਪੂਜਨੀਕ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ gurbani, sant ਮੰਡਲ, ਗੁਰੂ ਸਰੂਪ ਸਾਧ ਸੰਗਤ ਜੀਓ, ਉੱਤਮ ਭਾਗਾਂ ਵਾਲੇ ਹੋ। ਆਪ ਜੀ ਧੰਨ ਧੰਨ ਸ੍ਰੀਮਾਨ santbaba Balwant Singh ji Rara Sahib ਵਾਲਿਆਂ ਦੀ ਨਿੱਘੀ ਯਾਦ ਅੰਦਰ ਜੁੜ ਬੈਠੇ ਹੋ। ਦੁਨੀਆ ਦੇ ਅੰਦਰ ਹਰ ਵਿਅਕਤੀ ਯਾਤਰਾ ਕਰ ਰਿਹਾ ਹੈ। ਕੋਈ ਐਸਾ ਵਿਅਕਤੀ ਨਹੀਂ ਹੋਵੇਗਾ ਜੋ ਯਾਤਰਾ ਨਾ ਕਰ ਰਿਹਾ ਹੋਵੇ। ਹਰ ਵਿਅਕਤੀ ਯਾਤਰਾ ਕਰ ਰਿਹਾ ਹੈ। ਧੰਨ ਧੰਨ santbaba ਈਸ਼ਰ ਸਿੰਘ ਮਹਾਰਾਜ ਜੀ, ਜਿਨ੍ਹਾਂ ਦੀ ਸ਼ਰਨ ਦੇ ਵਿੱਚ ਸ੍ਰੀਮਾਨ santbaba ਬਲਵੰਤ ਸਿੰਘ ਜੀ ਇੱਕ ਦੋ ਸਾਲ ਨਹੀਂ, ਸਾਰਾ ਜੀਵਨ ਉਹਨਾਂ ਦੀ ਸੇਵਾ ਦੇ ਵਿੱਚ, ਉਹਨਾਂ ਦੀ ਆਗਿਆ ਦੇ ਵਿੱਚ ਗੁਜ਼ਾਰਿਆ। ਹਰ ਵਿਅਕਤੀ ਬਲੀ ਬਣਨਾ ਚਾਹੁੰਦਾ ਹੈ।
ਕੋਈ ਐਸਾ ਵਿਅਕਤੀ ਨਹੀਂ ਹੈ ਜੋ ਬਲੀ ਨਾ ਬਣਨਾ ਚਾਹੇ। ਹਰ ਵਿਅਕਤੀ ਯਾਤਰਾ ਕਰ ਰਿਹਾ ਹੈ, ਬੱਚਾ ਵੀ ਯਾਤਰਾ ਕਰ ਰਿਹਾ ਹੈ, ਜਿਸ ਦੇ ਅੰਦਰ ਸਤੋਗੁਣ ਦੀ ਪ੍ਰਧਾਨਤਾ ਹੈ ਉਹ ਵੀ ਯਾਤਰਾ ਕਰ ਰਿਹਾ ਹੈ, ਮੈਂ ਵੀ ਯਾਤਰਾ ਕਰ ਰਿਹਾ ਹਾਂ। ਹਰ ਵਿਅਕਤੀ ਯਾਤਰਾ ਕਰ ਰਿਹਾ ਹੈ। ਇਹ ਯਾਤਰਾ ਦੋ ਪ੍ਰਕਾਰ ਦੀ ਯਾਤਰਾ ਹੈ। ਇੱਕ ਅਧਿਆਤਮਿਕ ਯਾਤਰਾ ਹੈ, ਇੱਕ ਭੌਤਿਕ ਯਾਤਰਾ ਹੈ। ਭੌਤਿਕ ਯਾਤਰਾ ਹੈ ਬਹਿਰੰਗ ਯਾਤਰਾ ਅਤੇ ਅਧਿਆਤਮਿਕ ਯਾਤਰਾ ਹੈ ਅੰਤਰੰਗ ਯਾਤਰਾ। ਜੋ ਬਾਹਰਲੀ ਯਾਤਰਾ ਕਰ ਰਿਹਾ ਹੈ ਉਹ ਨਿਰੰਤਰ ਹੀ ਸ਼ਰਮ ਨੇ ਮਿਹਨਤ ਵਿੱਚ ਲੱਗਿਆ ਰਹੇਗਾ। ਜੋ ਅੰਤਰੰਗ ਯਾਤਰਾ ਕਰ ਰਿਹਾ ਹੈ, ਆਪ ਸੁਖਮਨੀ ਸਾਹਿਬ ਮਹਾਰਾਜ ਜੀ ਦਾ ਪਾਠ ਸਰਵਣ ਕਰਦੇ ਹੋ, ਪੜ੍ਹਦੇ ਹੋ, ਸੁਣਦੇ ਹੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸ਼ਰਾਮ। ਸੁਖਮਨੀ ਸੁਖਾਂ ਦੀ ਸੁਖਮਨੀ, ਸੁਖਮਨੀ ਸੁਖਮਨੀ ਸੰਸਾਰ ਹੈ ਸਮੁੰਦਰ। ਬੜੀ ਚਰਚਾ ਅੱਜ ਪਿੱਛੇ ਵੀ ਦਾਸ ਹਾਜ਼ਰੀ ਭਰ ਕੇ ਹੈ ਚਰਚਾ ਹੋਈ ਈਸ਼ਵਰ ਅਤੇ ਜੀਵ, ਸੰਸਾਰ ਅਤੇ ਪਰਮਾਤਮਾ ਦੇ। ਈਸ਼ਵਰ ਅਗਰ ਇਕੱਲਾ ਹੀ ਈਸ਼ਵਰ ਹੋਵੇ, ਉਹਦੇ ਨਿਯੰਤਰਣ ਦੇ ਵਿੱਚ ਦੀਨਾ ਬੰਧੂ ਦੀਨਾ ਨਾਥ ਮੇਰੀ ਡੋਰੀ, ਤੇ ਉਹਦੀ ਡੋਰੀ ਸਾਰਿਆਂ ਦੇ ਹੱਥ ਵਿੱਚ ਉਹਦੀ ਡੋਰੀ ਹੈ। ਦੀਨ ਦਰਦ ਦੁੱਖ ਭੰਜਨਾ ਘਟ ਘਟ ਨਾਥ ਅਨਾਥ। ਅਸੀਂ ਅਨਾਥ ਹਾਂ, ਉਹਦੇ ਹੱਥ ਵਿੱਚ ਕਿਆ ਨੱਥ, ਜਿਵੇਂ ਬਲਦ ਦੇ ਨੱਥ ਪਾ ਲੈਂਦੀ ਦਿੱਤੀ ਜਾਂਦੀ ਹੈ, ਇਉਂ ਉਹਦੇ ਹੱਥ ਵਿੱਚ ਨੱਥ ਹੈ। ਉਹਦੇ ਹੱਥ ਵਿੱਚ ਅਗਰ ਜੀਵ ਨਾ ਹੋਵੇ, ਸੰਸਾਰ ਹੋਵੇ ਅਤੇ ਈਸ਼ਵਰ ਹੋਵੇ, ਤਾਂ ਵੀ ਕੁਝ ਨਹੀਂ ਹੋ ਸਕੇਗਾ। ਅਗਰ ਸੰਸਾਰ ਨਹੀਂ ਹੈ, ਇਕੱਲਾ ਈਸ਼ਵਰ ਹੈ, ਤਾਂ ਵੀ ਕੁਝ ਨਹੀਂ ਕਰ ਸਕੇਗਾ।
ਇਕੱਲਾ ਹੀ ਈਸ਼ਵਰ ਹੈ। ਅਗਰ ਈਸ਼ਵਰ ਨਹੀਂ ਹੈ ਤਾਂ ਵੀ ਕੁਝ ਨਹੀਂ ਹੋ ਸਕੇਗਾ। ਇੱਕ ਖੇਲ ਹੈ, ਜੈਸੇ ਹਰਟ ਕੀ ਮਾਲਾ ਟੰਡ ਲਗਤ ਹੈ, ਇੱਕ ਸਕਨੀ ਹੋਰ ਫਿਰ ਭਰੀਅਤ ਹੈ। ਇਹ ਐਸੇ ਹੀ ਉਹ ਮਾਲਕ ਦਾ ਖਸਮ ਦਾ ਖੇਲ ਹੈ। ਆਓ ਪ੍ਰੇਮ ਦੇ ਨਾਲ dharna ਪੜ੍ਹਿਓ। ਹੇ ਖੇਲ ਪਿਆਰੇ ਦਾ ਬਿਰਲਾ ਕੋਈ ਜਾਣੇ, ਖੇਲ ਪਿਆਰੇ ਦਾ ਬਿਰਲਾ ਬਿਰਲਾ ਜਾਣੇ, ਖੇਲ ਪਿਆਰੇ
ਖੇਲ ਪਿਆਰੇ ਦਾ ਵਿਰਲਾ ਵਿਰਲਾ ਜਾਣੇ, ਇਹ ਖੇਲ ਪਿਆਰੇ ਦਾ ਵਿਰਲਾ ਵਿਰਲਾ ਜਾਣੇ। ਖੇਲ ਪਿਆਰੇ ਦਾ ਕੋਈ ਵਿਰਲਾ ਵਿਰਲਾ ਜਾਣੇ, ਇਹ ਖੇਲ ਪਿਆਰੇ ਦਾ ਕੋਈ ਵਿਰਲਾ ਵਿਰਲਾ ਜਾਣੇ।
ਬਿਰਲਾ ਬਿਰਲਾ ਜਾਣੇ ਪਿਆਰੇ, ਬਿਰਲਾ ਬਿਰਲਾ ਜਾਣੇ ਪਿਆਰੇ।
ਵਿਰਲਾ ਵਿਰਲਾ ਜਾਣੇ ਪਿਆਰੇ, ਵਿਰਲਾ ਵਿਰਲਾ ਜਾਣੇ ਪਿਆਰੇ, ਓ ਵਿਰਲਾ ਵਿਰਲਾ ਜਾਣੇ ਪਿਆਰੇ, ਵਿਰਲਾ ਵਿਰਲਾ ਜਾਣੇ ਪਿਆਰੇ।
ਇਹ ਖੇਲ ਪਿਆਰੇ ਦਾ ਬਿਰਲਾ ਬਿਰਲਾ ਜਾਣੇ, ਇਹ ਖੇਲ ਪਿਆਰੇ ਦਾ ਕੋਈ ਬਿਰਲਾ ਬਿਰਲਾ ਜਾਣੇ।
ਇਹ ਖੇਲ ਪਿਆਰੇ ਦਾ ਕੋਈ ਵਿਰਲਾ ਵਿਰਲਾ ਜਾਣੇ, ਇਹ ਖੇਲ ਪਿਆਰੇ ਦਾ ਕੋਈ ਵਿਰਲਾ ਵਿਰਲਾ ਜਾਣੇ।
ਕੋਈ ਵਿਰਲਾ ਹੀ ਕਮਾ ਸਕਦਾ ਹੈ ਯਾਤਰਾ। ਹਰ ਸੱਜਣ ਹਰ ਪੁਰਖ, ਮੈਂ ਕਿਆ ਹੈ ਤੂੰ ਕਿਆ ਹੈ, ਪਸ਼ੂ ਹਨ ਪੰਛੀ ਹਨ, ਹਰ ਵਿਅਕਤੀ ਯਾਤਰਾ ਕਰ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਥਨ ਕੀਤਾ ਗਿਆ ਹੈ, ਸ਼ਰ੍ਹਾ ਸ਼ਰੀਅਤ ਲੇਖ ਮਾਬਹੂ। ਸ਼ਰ੍ਹਾ ਦੀ ਗੱਲ ਕੀਤੀ ਗਈ ਹੈ, ਤਰੀਕਤ ਤਰਕ, ਤਰੀਕਤ ਤਰਕ, ਤਰੀਕਤ ਦੇ ਵਿੱਚ ਤਰਕ ਹੋਣਾ ਜ਼ਰੂਰੀ ਹੈ, ਤਰਕ ਹੋਣਾ ਜ਼ਰੂਰੀ ਹੈ। ਤਰੀਕਤ ਸ਼ਰੀਤ ਸ਼ਰੀਅਤ ਸ਼ਰ੍ਹਾ ਵੀ ਕਿਹਾ ਜਾਂਦਾ, ਤਰੀਕਤ ਤਰਕ।
ਹੋਣਾ ਜ਼ਰੂਰੀ ਹੈ। ਤਰੀਕਤ ਤਰਕ ਖੋਜ ਟੁਲਾਵੋ। ਮੈਨੇ ਖੋਜ ਕਰਨੀ ਹੈ ਤਰੀਕਤ, ਸ਼ਰੀਕਤ, ਮਾਰਫਤ, ਹਕੀਕਤ। ਧੰਨ ਧੰਨ santbaba ਬਲਵੰਤ ਸਿੰਘ ਮਹਾਰਾਜ ਦੇ ਜੀਵਨ ਪੜ੍ਹ ਲਈਏ। ਸਭ ਤੋਂ ਪਹਿਲਾਂ ਇੱਕ ਹੈ ਤਰੀਕਤ। ਤਰੀਕਤ ਦਾ ਅਰਥ ਕਿਆ ਹੈ? ਤਰੀਕਤ ਮੈਨੇ ਹੁੰਦਾ ਤਰੀਕਾ। ਕੋਈ ਤਰੀਕਾ ਸਿੱਖ ਲੈਂਦਾ ਹੈ, ਜਿਵੇਂ ਕੋਈ ਇੰਜੀਨੀਅਰ ਹੈ, ਅਸੀਂ ਘਰ ਨੂੰ ਸਜਾਉਂਦੇ ਹਾਂ, ਘਰ ਦੀ ਸਜਾਵਟ ਕਰਦੇ ਹਾਂ, ਘਰ ਨੂੰ ਬਣਾਉਂਦੇ ਹਾਂ, ਤਿਆਰ ਕਰ ਦਿੰਦੇ ਹਾਂ ਕਿ ਘਰ ਦੇ ਵਿੱਚ ਮਹਿਮਾਨ ਵੀ ਆਉਂਦੇ ਹਨ, ਮਹਿਮਾਨ ਨਵਾਜੀ ਕਰਦੇ ਹਾਂ। ਘਰ ਦੇ ਵਿੱਚ ਸਾਡੀਆਂ ਬੀਬੀਆਂ ਹਨ, ਇਹਨਾਂ ਨੂੰ ਵੀ ਇੱਕ ਤਰੀਕਾ ਸਿੱਖਿਆ ਜਾਂਦਾ ਹੈ ਕਿਵੇਂ ਕੱਪੜੇ ਪਾਉਣੇ ਹਨ, ਆਦਮੀ ਨੇ ਕਿਹੜੇ ਕੱਪੜੇ ਪਾਉਣੇ ਹਨ। ਜਿਵੇਂ ਤੁਸੀਂ ਲੱਕੜੀ ਲੈ ਕੇ ਆਉਂਦੇ ਹੋ, ਲੱਕੜੀ ਦੀ ਸੰਸਕ੍ਰਿਤੀ ਕੀਤੀ ਜਾਂਦੀ ਹੈ। ਸੰਸਕ੍ਰਿਤੀ ਦਾ ਅਰਥ ਕਿਆ ਹੈ? ਇੱਕ ਵਸਤੂ ਪ੍ਰਾਕਿਰਤਿਕ ਹੈ, ਮੈਨੇ ਕੁਦਰਤੀ। ਜਿਵੇਂ ਕੋਈ ਹੀਰਾ ਹੋਵੇ, ਹੀਰਾ ਕੱਢਿਆ ਜਾਂਦਾ, ਹੀਰਾ ਪੱਥਰ, ਜੋ ਹੀਰਾ ਕਿਆ ਹੁੰਦਾ ਹੈ, ਇੱਕ ਪੱਥਰ ਦਾ ਕੋਲਾ ਹੁੰਦਾ ਹੈ। ਉਹ ਕੋਲਾ ਜਿਵੇਂ ਧੰਨ ਧੰਨ santbaba ਬਲਵੰਤ ਸਿੰਘ ਮਹਾਰਾਜ ਜੀ ਇੱਕ ਜਗ੍ਹਾ ਟਿਕ ਕੇ ਬੈਠ ਗਏ, ਬਸ ਜਿਵੇਂ ਸਤਿਪੁਰਖਾਂ ਨੇ ਬਚਨ ਕਰ ਦਿੱਤੇ, ਉਹ ਬਚਨਾਂ ਨੂੰ ਕਿਆ ਗੰਢ ਦੇ ਦਿੱਤੀ। ਜਿਵੇਂ ਆਪਾਂ ਕਹਿੰਦੇ ਵੀ ਇਹ ਗੱਲ ਗੰਢ ਬੰਨ੍ਹ ਲੈ, ਹਿਰਦੇ ਦੇ ਵਿੱਚ ਧਾਰਨ ਕਰ ਲਈ। ਧੰਨ ਧੰਨ santbaba ਬਲਵੰਤ ਸਿੰਘ ਮਹਾਰਾਜ ਨੇ, ਬਲਵੰਤ ਸਿੰਘ ਆਹਾ ਹਾ ਹਾ, ਬਲ ਨੂੰ ਧਾਰਨ ਕਰਨ ਵਾਲਾ, ਜਿਸ ਦੇ ਪਾਸ ਬਲ ਹੋਵੇ ਕਿਹੜਾ। ਤੇ ਇਹ ਪਿੰਡ ਹੈ, ਕਿਹੜਾ ਪਿੰਡ ਹੈ? ਭਲਵਾਨ। ਦੇਖੋ ਦੋ ਗੱਲਾਂ ਇਕੱਠੀਆਂ ਹੋ ਗਈਆਂ। ਇਹ ਪਿੰਡ ਭਲਵਾਨ ਹੈ, ਮੈਨੇ ਭਲਵਾਨ ਦੇ ਪਾਸ ਵੀ ਬਲ ਹੋਵੇਗਾ। ਜਿਹੜਾ ਬ-, ਜਿਸ ਦੇ ਪਾਸ ਜੋ ਬਲਵੰਤ ਹੈ ਉਹੀ ਭਲਵਾਨ ਹੋਵੇਗਾ, ਤੇ ਬਾਹਰਲਾ ਤਾਂ ਜਿਹੜਾ ਭਲਵਾਨ ਹੈ ਉਹ ਹਰਾਵੇਗਾ। ਤਰਕ ਨਹੀਂ ਹੋਵੇਗੀ। ਇੱਕ ਤਰਕ ਹੁੰਦੀ ਹੈ, ਪਰ ਮੈਂ ਤਰਕ ਨੂੰ ਜਿਹੜਾ ਤਰਕ ਨੂੰ ਜਗਿਆਸਾ ਮੰਨਦਾ।
ਤਰੀਕਤ ਤਰਕ ਖੋਜ ਟੁਲਾਬੋ। ਤਰੀਕਤ ਮੈਨੇ ਤਰੀਕਾ, ਤਰਕ ਮੈਨੇ ਜਗਿਆਸਾ, ਸਿੱਖਣ ਦੀ ਜਗਿਆਸਾ ਹੈ। ਜਿਵੇਂ ਵਿਦਿਆਰਥੀ ਜਾਂਦਾ ਹੈ ਸਿੱਖਣ, ਉਹ ਤਰੀਕਤ ਹੈ, ਉਸਨੂੰ ਤਰੀਕਾ ਸਿਖਾਇਆ ਜਾਂਦਾ ਹੈ ਕਿਵੇਂ ਬੈਠਣਾ ਹੈ ਗੁਰੂ ਘਰ, ਸੰਤਾਂ ਦੇ ਪਾਸ ਕਿਵੇਂ ਬੈਠਣਾ ਹੈ। ਇਹ ਸੰਤ ਬਾਬਾ ਬਲਵੰਤ ਸਿੰਘ ਮਹਾਰਾਜ ਜੀ ਦਾ ਜੀਵਨ, ਸੰਤ ਬਾਬਾ ਧਰਮਪਾਲ ਸਿੰਘ ਜੀ ਨਾਲ ਗੱਲ ਹੋਈ, ਉਹਦੇ ਮਨ ਦੇ ਵਿੱਚ ਜਗਿਆਸਾ ਪੈਦਾ ਹੋਈ ਕਿ ਤਰਕ ਨਹੀਂ ਤਰਕ। ਦੇਖੋ, ਕੁਤਰਕ ਤਾਂ ਕਰਦੇ ਹਨ, ਇੱਕ ਤਲ ਹੈ ਬੁੱਧੀ ਦਾ, ਇੱਕ ਤਲ ਹੈ ਹਿਰਦੇ ਦਾ। ਬੁੱਧੀ ਦੇ ਤਲ ਦੇ ਉੱਤੇ ਜਿਹੜਾ ਹੈ ਕੋਈ ਤਰਕ ਕਰਦਾ ਹੈ, ਕੁਤਰਕ ਕਰਦਾ ਹੈ, ਵਾਦ ਵਿਵਾਦ ਕਰਦਾ ਹੈ, ਉਹਦੇ ਵਿੱਚ ਇੱਕ ਜਿੱਤ ਜਾਂਦਾ, ਇੱਕ ਹਾਰ ਜਾਂਦਾ। ਜਿਹੜਾ ਤਲ ਹਿਰਦੇ ਦਾ ਹੈ, ਹਿਰਦੇ ਤੇ ਤਲ ਦੇ ਉੱਤੇ ਕੋਈ ਨਾ ਜਿੱਤਦਾ ਹੈ, ਕੋਈ ਨਾ ਹਾਰਦਾ ਹੈ। ਦੇਖੋ gurbani ਦੇ ਅੰਦਰ ਕਿਤਨੇ ਭਗਤਾਂ ਦੀ gurbani ਹੈ, ਇਹਨਾਂ ਦੇ ਕੋਈ ਤਰਕ ਨਹੀਂ, ਬੁੱਧੀ ਦੇ ਤਲ ਤੇ ਨਹੀਂ ਖੜੇ। ਇਹ ਇਤਨਾ ਡੂੰਘੇ ਚਲੇ ਗਏ ਹੈ। ਸੁਖਮਨੀ, ਸੁਖਮਨੀ, ਸੁਖਮਨੀ ਸਮੁੰਦਰ, ਸਮੁੰਦਰ ਦੇ ਵਿੱਚ ਕਿਤਨੇ ਹੀਰੇ ਜਵਾਹਰ ਹਨ, ਆਹਾ ਹਾ, ਅਣਗਿਣਤ ਹੀ ਹੀਰੇ ਜਵਾਹਰ ਹਨ। ਇਹ ਸੰਸਾਰ ਵੀ ਸਮੁੰਦਰ ਹੈ, ਇਹ gurbani ਵੀ ਸਮੁੰਦਰ ਹੈ। ਸਮੁੰਦਰ ਦੇ ਵਿੱਚ ਕਿਤਨੇ ਹੀਰੇ ਜਵਾਹਰ ਹਨ, ਹਰ ਇੱਕ ਸ਼ਬਦ ਜਿਹੜਾ ਹੀਰੇ ਜਵਾਹਰ ਹੈ। ਪਰ ਖੋਜੋ ਕੌਣ? ਖੋਜੋ ਧੰਨ ਧੰਨ ਸੰਤ ਬਾਬਾ ਬਲਵੰਤ ਸਿੰਘ ਜੀ। ਸੰਸਾਰ ਵੀ ਸਮੁੰਦਰ ਹੈ, ਇਹਦੇ ਵਿੱਚ ਵੀ ਖੋਜ ਕਰਨੀ ਹੈ। ਹਿਰਦਾ ਵੀ ਸਮੁੰਦਰ ਹੈ, ਹੀਰੇ ਭਰੇ ਸਮੁੰਦਰ ਮੈਂ ਬਾਹਰ ਲੈ ਕੇ ਆ। ਸੁਖਮਨੀ ਦਾ ਇੱਕ ਇੱਕ ਅੱਖਰ ਸਮੁੰਦਰ ਹੈ, ਤੇ ਕੌਣ ਪ੍ਰਾਪਤ ਕਰਦਾ ਹੈ? ਇਕੱਠੇ ਹੋ ਗਏ ਵਾਦ ਵਿਵਾਦ ਕਰਨੇ ਵਾਲੇ। ਉਹ ਹਰ ਇੱਕ ਵਿਅਕਤੀ ਜਿੱਤਣਾ ਚਾਹੁੰਦਾ ਹੈ ਵੀ ਮੈਂ ਜਿੱਤ ਜਾਵਾਂ, ਮੈਂ ਜਿੱਤ ਜਾਵਾਂ, ਮੈਂ ਵੀ ਜਿੱਤ ਜਾਵਾਂ। ਤੇ ਸਮੁੰਦਰ ਦੇ ਕਿਨਾਰੇ ਬੈਠੇ ਹਨ ਵੀ ਸਮੁੰਦਰ ਕਿਤਨੀ ਡੂੰਘੀ ਹੈ, ਕਿਤਨੀ ਡੂੰਘਾਈ ਹੈ। ਅਨੇਕਾਂ ਹੀ ਖੋਜੀ, ਅਨੇਕਾਂ ਹੀ ਵਿਗਿਆਨੀ ਬੈਠੇ ਹਨ। ਉਹ ਕੋਈ ਕਿਤਨਾ ਦੱਸਦਾ, ਕੋਈ ਕਿਤਨਾ ਦੱਸਦਾ ਹੈ। ਧੰਨ ਧੰਨ ਸੰਤ ਬਾਬਾ ਬਲਵੰਤ ਸਿੰਘ ਮਹਾਰਾਜ ਜੀ ਨੇ ਜਦੋਂ ਸੁਣਿਆ ਬਈ ਕੀ ਵਾਰਤਾਲਾਪ ਕਰ ਰਹੇ ਹਨ, ਤੇ ਧੰਨ ਧੰਨ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਛਲਾਂਗ ਲਗਾ ਦਿੱਤੀ। ਮੇਰੇ ਛਲਾਂਗ ਸਮੁੰਦਰ ਦੇ ਵਿੱਚ, ਪੁੱਛਿਆ ਨਹੀਂ ਕੋਈ ਬਹੁਤੀ ਖੱਪ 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 ਅਸੀਂ ਖੱਪ ਕਰਦੇ ਹਾਂ, ਗੁਰਦੁਆਰੇ ਜਾ ਕੇ ਵੀ ਵੋਟਾਂ ਪੈਂਦੀਆਂ ਹਨ, gurbani ਚੱਲਦੀ ਹੈ, ਗਾਲਾਂ ਕੱਢਦੇ ਹੁੰਦੇ ਅਸੀਂ। ਕਿਤਨਾ ਅਸੀਂ ਗਿਰਦੇ ਜਾ ਰਹੇ ਹਾਂ।
ਤਰਕ ਤਰਕ 'ਚ ਹੁੰਦੀ ਹੈ ਜਗਿਆਸਾ, ਕੁਤਰਕ ਮੈਨੇ ਕਤਰ ਦੇਣਾ, ਮੈਂ ਕਾਟ ਮਾਰਦਾ। ਤਰਕ, ਤਰੀਕਤ, ਸ਼ਰੀਅਤ, ਤਰੀਕਤ। ਤਰੀਕਤ ਦਾ ਅਰਥ ਕਿਆ ਹੈ? ਤਰੀਕ ਤੇ ਜਿਹੜਾ ਵਿਅਕਤੀ ਖੜਾ ਹੈ ਉਹਦੀ ਕੀ ਨਿਸ਼ਾਨੀ ਹੈ, ਇਹ ਸਮਝ ਲੈਣਾ ਵੀ ਜ਼ਰੂਰੀ ਹੈ। ਕਥਨ ਕੀਤਾ ਗਿਆ ਹੈ ਕਿ ਛਲਾਂਗ ਲਗਾ ਦਿੱਤੀ, ਜਿਵੇਂ ਲੂਣ ਦੀ ਡਲੀ ਸਮੁੰਦਰ ਦੀ ਖੋਜ ਦੇ ਵਿੱਚ ਜਾਂਦੀ ਹੈ, ਜਾਂਦੀ ਹੈ, ਜਿਉਂ-ਜਿਉਂ ਜਾਂਦੀ ਹੈ ਤਿਉਂ-ਤਿਉਂ ਖੁਰਦੀ ਜਾਂਦੀ ਹੈ। ਅਸਤੀ ਭੰਤੀ ਪਿਰਿਆ ਸਿੰਧੂ ਮੇ, ਨਾਮ ਰੂਪ ਜੰਜਾਲ, ਨਾਮ ਤੇ ਰੂਪ 'ਚ ਹੀ ਖੜੇ ਹਾਂ ਅਸੀਂ। ਇਹ ਅੱਲਾ ਦਾ ਸ਼ਬਦ ਵੱਡਾ ਹੈ, waheguru ਦਾ ਸ਼ਬਦ ਵੱਡਾ ਹੈ, ਇਹ ਮੁਸਲਮਾਨ ਹੈ, ਇਹ ਇਸਲਾਮ ਨੂੰ ਮੰਨਣ ਵਾਲਾ ਹੈ, ਇਹ ਸਿੱਖ ਹੈ। ਨਾਨਕ ਨਾਮ ਚੜ੍ਹਦੀ ਕਲਾ, ਚੜ੍ਹਦੀ ਕਲਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਕਿਵੇਂ ਕਰ ਸਕਦੇ? ਉਹ ਤਾਂ ਇਤਨੀ ਉਤਨੀ ਅਵਸਥਾ ਵਿੱਚ ਤਾਂ ਅਸੀਂ ਤਾਂ ਢਹਿੰਦੀ ਢਹਿੰਦੀ ਅਵਸਥਾ ਵਿੱਚ ਹੈ, ਢਹਿੰਦੀ ਕਲਾ ਦੇ ਵਿੱਚ ਹੈ। ਉਹਨਾਂ ਦਾ ਉਸ ਆਸਰਾ ਲੈ ਕੇ ਅਸੀਂ ਚੜ੍ਹਦੀ ਕਲਾ 'ਚ ਤਾਂ ਹੋ ਸਕਦੇ। ਖੈਰ, ਉਹਦਾ ਨਾਮ ਰੂਪ ਖਤਮ ਹੋ ਗਿਆ। ਐਸੇ ਹੀ ਧੰਨ ਧੰਨ santbaba ਬਲਵੰਤ ਸਿੰਘ ਜੀ ਜੋ ਵੈਰਾਗ ਲੈ ਕੇ ਘਰ ਤੋਂ ਚੱਲੇ, ਅੰਤਮ ਉਹੀ ਵੈਰਾਗ ਦੇ ਵਿੱਚ ਰਹੇ। ਆਪਣੀ ਸਾਧਨਾ ਤਰੀਕਤ ਦੇ ਵਿੱਚ ਕਿਹਾ ਤਰੀਕਾ ਹੁੰਦਾ ਹੈ। ਤਰੀਕਤ ਦੇ ਵਿੱਚ ਜਿਵੇਂ ਅੰਤःਕਰਨ ਸ਼ੁੱਧ ਕਰਨਾ ਹੈ, ਜਿਵੇਂ ਕਿਹਾ ਹੈ ਲੱਕੜ ਦਾ ਕੰਮ ਕਰਨ ਵਾਲਾ ਜੋ ਲੱਕੜ ਦਾ ਕੰਮ ਕਰਦਾ ਹੈ ਮਿਸਤਰੀ, ਉਹ ਉਸ ਨੂੰ ਅਗਰ ਉਹ ਲੱਕੜ ਰੰਦੇ ਥੱਲੇ ਨਹੀਂ ਰੱਗੇ ਲੱਗੇਗੀ ਤਾਂ ਕਥਨ ਕੀਤਾ ਗਿਆ ਉਹ ਲੱਕੜ ਦਾ ਕੁਝ ਨਹੀਂ ਬਣੇ।